ਕੀ ਗੱਲ ਅਮਲੀਆ, ਲੇਟ ਹੋ ਗਿਆ?
ਮੈਂ ਤਾਂ ਨਹੀਂ ਲੇਟ ਹੋਇਆ, ਤੂੰ ਹੀ ਛੇਤੀ ਪਹੁੰਚ ਜਾਂਦਾ।
ਬਰਾਦਰੀ ਦੇ ਦੁੱਖ ਸੁੱਖ 'ਚ ਤਾਂ ਜਾ ਕੇ ਖੜਨਾ ਹੀ ਪੈਂਦਾ ਹੈ।
ਚਾਚਾ, ਦੁੱਖ ਸੁੱਖ ਤੋਂ ਯਾਦ ਆਇਆ, ਫਿਰ ਕੀ ਕਹਿੰਦੇ ਆ ਤੇਰੇ ਚੀਕੂ ਸੀਤਾਫਲ? ਸੁੱਖੇ ਭਤੀਜ, ਇਹੋ ਜੀ ਟਿੱਚਰ ਨਾ ਕਰ, ਜੇ ਮੈਂ ਟਿੱਚਰ ਕਰਤੀ ਫੇਰ ਤੂੰ ਮਿੱਠਾ ਮਿੱਠਾ ਜਿਹਾ ਮੰਨੇਗਾ। ਸੱਚ, ਮਿੱਠੇ ਤੋਂ ਯਾਦ ਆਇਆ, Bikram Majithia ਨੂੰ ਕਦੋਂ ਛੱਡਣਾ ਆ ਭੰਤੇ ਦੀ ਸਰਕਾਰ ਨੇ? ਚਾਚਾ, ਕੀ ਦੱਸਾਂ ਯਾਰ, ਪਿਆਰ ਨਾਲ ਬਹੁਤ ਸਮਝਾ ਲਏ, ਬਾਹਲੀਆਂ ਪਟੀਸ਼ਨਾਂ ਪਾ ਲੀਆਂ, ਬਾਹਲੇ ਵਕੀਲ ਕਰ ਲਏ, ਉੱਤੋਂ ਪਤੰਦਰ ਕਹਿੰਦੇ ਆ ਨਾਭਾ ਜੇਲ੍ਹ ਚੋਂ ਡਿਬਰੂਗੜ੍ਹ ਜੇਲ੍ਹ 'ਚ ਸ਼ਿਫਟ ਕਰਨਾ। ਇਹ ਮੈਨੂੰ ਲੱਗਦਾ ਮੈਨੂੰ ਲਾਈਟਲੀ ਲੈ ਗਏ, ਲੱਗਦਾ ਇਹਨਾਂ ਨੂੰ ਟੀਜ਼ਰ ਦਿਖਾਣਾ ਪੈਣਾ।
A few moments later.
ਜਨਾਬ, 3 ਸਾਲ ਲੰਘ ਗਿਆ, ਮੈਨੂੰ ਲੱਗਦਾ 40 ਆ ਸਕੀਮ 1000 ਰੁਪਏ ਵਾਲੀ ਸਟਾਰਟ ਕਰਨੀ ਪੈਣੀ ਆ। ਬੁੜੀਆਂ ਨੇ ਬੜਾ ਖੂਨ ਪੀਤਾ ਪਤੰਦਰਾਂ ਦੀਆਂ, ਠਾਹ ਮੈਸੇਜ ਕਰੀ ਜਾਂਦੀ ਆ। ਮੇਰੇ ਘਰ ਦੀ ਵੀ ਮੈਨੂੰ ਕੈਲਕੂਲੇਟਰ ਕਰ ਕਰ ਦੱਸੀ ਜਾਂਦੀ ਆ ਵੀ 1000 ਰੁਪਇਆ 3 ਸਾਲਾਂ ਦਾ ਇੰਨਾ ਹੋ ਗਿਆ। ਉੱਤੋਂ ਮੈਂ ਖਾਧੀ ਪੀਤੀ ਚ ਕਹਿ ਬੈਠਾ ਵੀ 1000 ਦੇ 1100 ਦਊ। ਤੇ ਰਹਿੰਦਾ ਖੁੰਦਾ ਪਤੰਦਰ ਆ ਸੁੱਖਾ ਤੇ ਚੰਨੀ ਤਾਨੇ ਮਾਰੀ ਜਾਂਦੇ ਆ। ਉਹ ਜਾਣਦੇ ਜਾਣਦੇ ਭਾਂਤਿਆ, ਰਿਪੋਰਟ ਮੇਰੇ ਕੋਲ ਸਾਰੀ ਆਂਦੀ ਆ ਪੰਜਾਬ ਦੀ, ਉਹੀ ਬੈਠਾ ਦੇਖੀ ਜਾਂਦਾ ਸੀ ਸਵੇਰ ਦਾ। ਖਬਰਾਂ ਦੇ ਵਿੱਚ Bikram Majithia Bikram Majithia ਹੋਈ ਪਈ ਆ, ਜਦੋਂ ਦਾ ਚੱਕਿਆ ਨਾ ਪੀਲਾ ਪੰਜਾ ਕਿਉਂ ਨਹੀਂ ਚੱਲਿਆ ਹਾਲੇ ਤੱਕ? ਮੈਨੂੰ ਲੱਗਦਾ ਗਰੀਬਾਂ ਦੇ ਘਰ ਢਾਉਣ ਵਾਲਾ ਸੌਫਟਵੇਅਰ ਕੀਤਾ ਹੋਣਾ ਜੇਸੀਬੀ ਨੂੰ ਫਿਰ।
क्या बात है सर, क्या बात है सर, क्या बात, ये बात है।
ਉਹ ਰਹਿਣ ਦਿਆ ਕਰ ਭੰਤਿਆ, ਰਹਿਣ ਦਿਆ ਕਰ, ਚਿੱਟਾ ਕਹਿੰਦੇ ਪੰਜਾਬ 'ਚ ਪਹਿਲਾਂ ਨਾਲੋਂ ਵੱਧ ਗਿਆ। ਉਹ Kejriwal ਜੀ, ਕਿਉਂ ਲਾਈਵ ਬੇਇੱਜ਼ਤੀ ਕਰੀ ਜਾਂਦੇ ਹੋ ਤੁਸੀਂ ਮੇਰੀ? ਤੁਸੀਂ ਆਪਣੀ ਫਿਕਰ ਕਰੋ। ਦਿੱਲੀ ਵਾਲਿਆਂ ਨੇ ਤੁਹਾਡੀ ਤਾਂ ਛੁੱਟੀ ਕੀਤੀ ਆ, ਕਿਤੇ 2027 ਚ ਮੇਰੀ ਛੁੱਟੀ ਨਾ ਕਰਾ ਦਿਓ ਤੁਸੀਂ। ਨਾਲੇ ਹੁਣ ਨੈਰੋ ਪੈਂਟਾਂ ਪਾਣੀਆਂ ਸ਼ੁਰੂ ਕਰ ਦਿਓ ਤੁਸੀਂ। ਸੁਣਿਆ ਤਾਂ ਹੋਣਾ, ਕਹਿੰਦੇ ਚੰਨੀ ਤੁਹਾਡੀ ਨਿੱਕਰ 'ਚ ਚੂਹੇ ਛੱਡਣ ਨੂੰ ਫਿਰਦਾ। ਉਹ ਯਾਰ ਭਾਂਤਿਆ, ਫਿਰ ਮੈਂ ਕੀ ਕਰਾਂ, ਮੇਰੇ ਕੋਲ ਤਾਂ ਸਾਰੀਆਂ 40 ਬੈਲ ਬੋਟਮ ਨੇ।
ਜਨਾਬ, ਫਿਰ ਤਾਂ ਮੇਰੇ ਵੀ ਹੱਥ ਖੜ੍ਹੇ ਆ, ਬਾਕੀ ਜੋ ਕਰਨਾ ਹੁਣ ਫਿਰ ਚੂਹੇ ਨੇ ਹੀ ਕਰਨਾ।
ਹੁਣ Bhagwant Mann ਦੀ ਸ਼ਕਲ ਦੇਖੀਏ, ਲੱਗਦਾ ਮੁੱਖ ਮੰਤਰੀ।
पहले अपनी शक्ल देख।
ਜਿੱਦਣ ਇਹਦਾ ਹੱਥ ਪੈ ਗਿਆ ਨਾ ਤੈਨੂੰ, ਉਹ ਚੀਕਾਂ ਕਢਾਉ ਤੇਰੀਆਂ, ਉਹ ਚੀਕਾਂ ਕਢਾਉ, ਯਾਦ ਰੱਖਣਗੇ।
A few moments later.
ਓ ਅੱਕਿਆ ਪਿਆ ਮੈਂ ਟਾਈਮ ਪਾਤਾ ਜ਼ਰਾ। ਜਗ੍ਹਾ ਤੇਰੀ, ਟਾਈਮ ਤੇਰਾ, ਡਾਂਗ ਮੇਰੀ, ਵਹਿਮ ਤੇਰਾ। ਉਹ ਰਹੀ ਖੜਾ ਬਾਸੀ ਉੱਥੇ ਜੱਟ ਕੱਦੂ।
मेरा मुंह से निकल गई, मेरी जबान टूट गई यार।
एक कुर्सी 7 मिनट में बुनती है और 17 लोग हैं आप। एक कुर्सी 7 मिनट में बुनती है।
ਗੱਲ ਸੁਣ ਓਏ ਚੌਲ, ਇੱਕ ਕੁਰਸੀ ਨੂੰ ਚਾਹੇ 7 ਮਿੰਟ ਲੱਗਣ ਚਾਹੇ ਲੱਗਣ 70, ਮੈਂ ਭਈਆਂ ਨਾਲ ਗੱਲ ਨਹੀਂ ਕਰਦਾ। ਆਪਦੇ ਮਾਈ ਬਾਪ ਨੂੰ ਭੇਜ, ਮਤਲਬ ਕਿ Bhagwant Mann ਨੂੰ। ਮੈਂ ਜ਼ਰੂਰੀ ਗੱਲ ਕਰਨੀ ਆ ਉਹਦੇ ਨਾਲ। अरे मजीठिया जी, काहे गुस्सा करते हो और क्यों बच्चों जैसी बातें करते हो? सारा पंजाब जानता है असली माई बाप कौन है।
अरे बाप रे, ये तो धोती खोल रहा है।
ਮੈਨੂੰ ਲੱਗਦਾ ਪੰਜਾਬੀ ਤੈਨੂੰ ਸਮਝ ਨਹੀਂ ਆਉਂਦੀ ਆ ਬਾਸਮਤੀ ਚੌਲ ਨੂੰ। ਲੱਗਦਾ ਤੈਨੂੰ ਦੂਜੇ ਤਰੀਕੇ ਨਾਲ ਸਮਝਾਉਣਾ ਪਊ। ਜਾ ਛੇਤੀ ਭੇਜ ਭੰਤੇ ਨੂੰ।
A few moments later.
ਨਾ ਕੀ ਬਿਮਾਰੀ ਆ ਮਜੀਠੀਆ, ਤੈਨੂੰ ਅਕਲ ਨਹੀਂ ਹੈਗੀ? ਸਾਹਿਬ ਨਾਲ ਕਿੱਦਾਂ ਗੱਲ ਕਰੀਦੀ ਹੁੰਦੀ ਆ? ਭੰਤਿਆ ਸਾਹਿਬ ਹੋਊ ਤੇਰਾ, ਸਾਡੇ ਤਾਂ ਇੱਥੇ ਇਹੋ ਜਿਹੇ ਝੋਨਾ ਲਾਉਣ ਆਉਂਦੇ ਆ ਹਰ ਸਾਲ ਤੇ ਤੂੰ ਇਹਨੂੰ ਸਾਰਾ ਪੰਜਾਬ ਸੰਭਾਈ ਬੈਠਾ।
तू समझा? हाँ। नहीं, तू समझा नहीं।
ਮਜੀਠੀਆ ਜੀ, ਜ਼ਿਆਦਾ ਸੱਚ ਨਾ ਬੋਲੋ, ਮੈਂ NSA ਲਾ ਦੇਣੀ ਆ, ਫਿਰ ਉੱਥੇ ਬੈਠ ਕੇ ਕਰੀ ਜਾਈਓ ਚੀਂ ਚੀਂ। ਜਿਹਦੇ ਕਰਕੇ ਬੁਲਾਇਆ ਉਹ ਕੰਮ ਦੱਸੋ ਮੈਨੂੰ। ਫੇਰ ਠੀਕ ਆ ਮਾਨ ਸਾਹਿਬ, ਮੈਂ ਕਹਿਣਾ ਸੀ ਵੀ ਇੱਥੇ ਮੱਛਰ ਬਹੁਤ ਨੇ ਤੇ ਇੱਥੇ ਇੱਕ AC ਤੇ ਆਲ ਆਊਟ ਦੀ ਕਿੱਟ ਭੇਜ ਦਿਓ, ਨਾਲੇ ਆ ਨੈਟਫਲਿਕਸ ਦਾ ID password ਦੇਵਾਂ ਤੈਨੂੰ ਪਾਸਵਰਡ ਨੈਟਫਲਿਕਸ ਦਾ। ਨਾ ਭੂਆ ਘਰੇ ਆਇਆ, ਜੇਲ੍ਹ ਆਇਆ ਤੂੰ ਜੇਲ੍ਹ। ਕਿਆ ਗੱਲ ਕਰਤੀ ਯਾਰ ਸੁੱਖੇ, ਚੱਕਿਆ ਭੰਤੇ ਨੇ ਮਜੀਠੀਆ ਤੇ ਆ ਤੂੰ ਮੇਰਾ ਤੇ ਆਪਣਾ ਕੀ ਹਾਲ ਬਣਾਇਆ ਭਖਮਾ ਚੋਲਾ ਪਾ ਕੇ, ਗੱਲ ਕੀ ਆ?
ਆਪਾਂ ਪੂਰੀ ਐਸ਼ ਕਰਾਂਗੇ।
ਜੇ ਚੁਸਤ ਚਲਾਕ ਨਿਕਲੇ ਤੇ ਇੱਥੇ ਦੋਨੇ ਮਰਾਂਗੇ।
ਤੂੰ ਬੱਚਾ ਜੇ ਨਵਾਂ ਆ, ਤੂੰ ਮੇਰੀਆਂ ਕਰਨੀਆਂ ਬਾਰੇ ਜਾਣਦਾ ਨਹੀਂ। ਉਹ ਮੈਂ ਤਾਂ ਭੇਡਾਂ ਚੋਂ ਊਠ ਪਛਾਣ ਲੈਣਾ।
ਜੈ ਹੋ ਭਗਤੋ, ਜੈ ਹੋ। ਆ ਗਏ ਬਾਬੇ ਕਰਨੀ ਵਾਲੇ, ਕਰ ਲੋ ਸੇਵਾ ਹੋ ਕੇ ਦੁਆਲੇ। ਕਰੋਗੇ ਸੇਵਾ, ਬੱਚਾ ਮਿਲੂਗਾ ਮੇਵਾ।
ਨਹੀਂ, ਝੂਠ ਬੋਲ ਰਹਾ ਹੈ।
ਭਗਤੋ, ਤੁਹਾਡਾ ਭਲਾ ਕਰਨ ਵਾਸਤੇ ਹੁਣ ਬਾਬੇ ਆਪਣੀਆਂ ਸ਼ਕਤੀਆਂ ਦੇ ਨਾਲ ਤੁਹਾਡੇ ਪਿੰਡ ਤੇ ਕੋਈ ਸੰਕਟ ਨਹੀਂ ਆਉਣ ਦੇਣਗੇ ਬੱਚਾ।
ਬਾਬਾ ਜੀ, ਸਾਡਾ ਪਿੰਡ ਸਾਰਾ ਖੁਸ਼ਹਾਲ ਹੈ ਜੀ, ਕੋਈ ਸੰਕਟ ਨਹੀਂ ਹੈਗਾ ਜੀ।
ਹੈਗਾ ਜੀ।
ਮੈਂ ਆਉਣ ਵਾਲੇ ਸੰਕਟ ਦੀ ਗੱਲ ਕੀਤੀ ਆ।
ਉਹ ਤੈਨੂੰ ਕਿਹੜੇ ਪਾਸੋਂ ਇਹ ਬੱਚਾ ਲੱਗਣ ਡਿਆ? ਸਾਡੇ ਨਾਲੋਂ ਵੱਡੀ ਦਾੜੀ ਆ ਉਹਦੇ ਮੂੰਹ ਤੇ।
ਬਾਬਾ, ਕੀ ਕਹਿ ਰਿਹਾ ਤੇਰੇ ਚੇਲਾ?
ਕੁਛ ਨਹੀਂ ਜੀ, ਮੈਂ ਤਾਂ ਕਹਿ ਰਿਹਾ ਸੀ ਪਿੰਡ ਦੇ ਲੋਕ ਹੀ ਬੜੇ ਸਿਆਣੇ ਆ ਜੀ, ਇਹਦੇ ਕਿਹੜਾ ਕੋਈ ਸੰਕਟ ਹੋ ਸਕਦਾ?
ਹਾਂ ਸੱਚ, ਸੰਕਟ ਦੂਰ ਕਰ ਸਕਦੇ ਹੋ?
ਬਾਬੇ ਸਭ ਸੰਕਟ ਦੂਰ ਕਰਨਗੇ, ਤੁਸੀਂ ਬਸ ਸੰਕਟ ਦੱਸੋ ਬੱਚਾ।
ਉਹ ਬਾਬਾ, ਪਿਛਲੇ 40 ਸਾਲਾਂ
70 ਸਾਲਾਂ ਤੋਂ ਜਿਹੜੀ ਵੀ ਸਰਕਾਰ ਆਂਦੀ ਆ, ਕਰਜ਼ਾ ਚੁੱਕ ਚੁੱਕ ਆ ਸੋਨੇ ਦੀ ਚਿੜੀ ਜਿਹੜਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਹੁੰਦਾ ਸੀ, ਅੱਜ ਉਹ ਸਿਰਫ ਲੁੱਟਾਂ ਖੋਹਾਂ ਚਿੱਟੇ ਨਾਲ ਮਰ ਰਹੇ ਨੌਜਵਾਨ ਪੀੜ੍ਹੀ।
ਸਮਝ ਗਏ ਬਾਬੇ।
ਗੋਲੀਆਂ ਨਾਲ ਤਾਂ ਐਵੇਂ ਭੁੰਨੇ ਜਾਂਦੇ ਆ ਜਿਵੇਂ ਲੁਕਣ ਮੀਚੀ ਖੇਡਦਾ ਠੱਪਾ।
ਸਮਝੋ ਹੋ ਗਈ ਕਿਰਪਾ, ਅੱਜ ਤੋਂ ਬਾਅਦ
ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਵੀ ਜਿਹੜੀ ਸਰਕਾਰ ਸੱਤਾ 'ਚ ਆਂਦੀ ਆ, ਜਿੰਨਾ ਕਰਜ਼ਾ ਲਊ ਉਹ ਪੂਰੇ 5 ਸਾਲ ਹੋਣ ਤੇ ਉਹਦੀ ਭਰਪਾਈ ਕਰੇ, ਨਹੀਂ ਤਾਂ ਸਰਕਾਰ ਦੇ ਸਿਆਸੀ ਬੰਦੇ ਜਿਹੜੇ ਉਸ ਸਮੇਂ ਪਾਰਟੀ 'ਚ ਹੋਣਗੇ, ਉਹਨਾਂ ਦੀ ਜਾਇਦਾਦ ਵੇਚ ਕੇ ਕਰਜ਼ਾ ਲਾਇਆ ਜਾਵੇ।
क्या बात है सर, क्या बात है सर, क्या बात, ये बात है।
ਵੈਸੇ ਦੋਸਤੋ, ਗੱਲ ਸੁਣਨ ਚ ਆਈ ਸੀ, ਕਹਿੰਦੇ ਵੀ ਪਿਛਲੇ ਸਾਲ ਨਾਲੋਂ ਆਹ ਸਾਲ ਦੇ ਵਿੱਚ ਇੰਨੇ ਪਰਸੈਂਟ GST 'ਚ ਵਾਧਾ ਹੋਇਆ, ਪਤੰਦਰਾਂ ਨੇ ਫਿਰ ਕਾਸ ਤੋਂ 8500 ਕਰੋੜ ਦਾ ਹੋਰ ਕਰਜ਼ਾ ਚੱਕ।
ਜਿਹੜਾ 40 ਸਾਲਾਂ ਤੋਂ ਨਹੀਂ, ਉਹਨੂੰ ਅਸੀਂ ਕਿੱਦਾਂ ਭਜਾਂਗੇ? ਓਏ ਮੇਰੀ ਮੰਨ, ਅਸੀਂ ਭੱਜ ਚੱਲੀਏ।
ਭੱਜੋ ਵੀਰਾ ਵੇ।
ਤੇ ਵਿਚਾਲੇ ਖਬਰ ਇਹ ਵੀ ਆ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਪਾ ਦਿੱਤੀ ਗਈ ਹੈ।
ਅੱਜ ਨੀ ਬਚਾ ਵੇਲਾ ਆਇਆ ਯਾਰ ਪਾਰ ਦਾ, ਭੱਜੋ ਵੀਰੋ ਵੇ ਮੈਂ ਆਉਂਦਾ ਲਲਕਾਰ ਦਾ, ਭੱਜੋ ਵੀਰੋ ਵੇ।
ਜੋ ਵੀ ਹੋਵੇ ਬਾਦਲ ਸਾਹਿਬ, ਮੇਰੇ ਵੀਰ ਨੂੰ ਬਚਾਓ।
ਤੈਨੂੰ ਆਪਣੇ ਭਰਾ ਦੀ ਪਈ ਆ, ਇੱਥੇ ਪਾਰਟੀ ਦੀ ਬਚੀ ਕੁਚੀ ਇੱਜ਼ਤ ਵੀ ਖਤਮ ਹੋ ਗਈ।
ਸਹੀ ਪਕੜੇ ਹੈ।
ਕੁਛ ਤਾਂ ਕਰਨਾ ਪਊਗਾ ਜਿਹਦੇ ਨਾਲ ਇਹ ਸੱਚਾਈ ਸਾਜ਼ਿਸ਼ ਲੱਗੇ। ਪਲਾਨ ਬਣਾਓ, ਵਿਕਰਮ ਦੀਆਂ ਕਰਤੂਤਾਂ ਤੇ ਪਰਦਾ ਪਾਓ ਤੇ ਗ੍ਰਿਫਤਾਰੀ ਦਾ ਸਾਰਾ ਇਲਜ਼ਾਮ Arvind Kejriwal ਤੇ ਪਾ ਦਿਓ।
A few moments later.
ਸਭ ਦੇ ਖਿਲਾਫ ਕਾਰਵਾਈ ਕਰੋ।
ਇੱਕ ਮਿੰਟ,
ਸਾਡੀ ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਮੈਨੂੰ ਇਹ ਮੈਨੂੰ ਇਹ ਡਰ ਹੈ ਕਿਸੇ ਹੋਰ ਤੇ ਕਾਰਵਾਈ ਹੋਏ ਨਾ ਹੋਏ, ਇਹਨੂੰ ਨਾ ਕਿਤੇ ਡ੍ਰੌਪ ਕਰ ਦੇ।
ਜੀ ਬਾਜਵਾ ਜੀ।
ਟਮਾਟਰ ਬੜੇ ਮਜ਼ੇਦਾਰ, ਵਾਹ ਟਮਾਟਰ ਬੜੇ ਮਜ਼ੇਦਾਰ, ਆਹਾ।
ਨਮਸਤੇ। ਹੈਲੋ।
ਵੇ ਹੈਲੋ ਦਿਆ ਲੱਗਦਿਆ, ਗੱਲ ਸੁਣ ਮੇਰੀ, ਮੇਰਾ ਹੀਰਾ ਵੀਰ ਵਜੇ ਚੱਕ ਕੇ ਲੈ ਗਈ ਆ ਭੰਤੇ ਦੀ ਨਕੰਮੀ ਸਰਕਾਰ। ਮੰਨ ਲਓ ਉਹ ਚਾਹੇ ਚਿੱਟੇ ਦਾ ਤਸਕਰ ਹੈਗਾ ਸੀ ਚਾਹੇ ਨਹੀਂ ਨਾ, ਆਪ ਸ਼ਾਮ ਨੂੰ ਇਹ ਕਿਹੜਾ ਰੂਹ ਅਫਜ਼ਾ ਪੀਂਦਾ।
ਨੀ ਭਾਗਵਾਨੇ, ਐ ਨਾ ਕਹਿ ਕਿਤੇ ਉਸ ਤੋਂ ਬਾਅਦ ਮੇਰਾ ਨੰਬਰ ਲਾ ਦੇ। ਸਰਕਾਰ ਵੀ ਉਹਦੀ ਆ, ਉਹਨੇ ਤਾਂ ਪਤੰਦਰ ਨੇ ਆਪਦਾ ਟਮਾਟਰ ਮੰਤਰੀ ਵੀ ਚੱਕ ਕੇ ਬਾਹਰੇ ਮਾਰਿਆ, ਕਿਤੇ ਐ ਨਾ ਹੋਵੇ ਮਜੀਠੀਏ ਤੋਂ ਬਾਅਦ ਉਹ ਮੇਰਾ ਨੰਬਰ ਲਾ ਦੇ।
ਨਾ ਐ ਕੋਈ ਕਿਵੇਂ ਨੰਬਰ ਲਾ ਦੂ ਮੇਰੇ ਹੁੰਦੇ ਹੋਏ ਮੇਰੇ ਭਰਾ ਤੇ ਮੇਰੇ ਸਾਈਂ ਦਾ? ਮੈਂ ਵੀ ਦੇਖਦੀ ਆ ਜਾ ਕੇ ਹੁਣ।
ਨੀ ਭਾਗਵਾਨੇ, ਰਹਿਣ ਦੇ ਰਹਿਣ ਦੇ, ਤੂੰ ਨਾ ਕੁਛ ਕਰੀ। ਮੈਨੂੰ ਲੱਗਦਾ ਤੇਰੀਆਂ ਕੀਤੀਆਂ ਅਰਦਾਸਾਂ ਦਾ ਹੀ ਫਲ ਆ। ਆਹ ਦੇਖ ਲੈ ਤੂੰ ਕੀ ਕਿਹਾ ਸੀ ਤੇ ਕੀ ਹੋ ਗਿਆ।
ਕਿ ਜੇ ਮੇਰੇ ਭਰਾ ਨੇ ਸੂਈ ਦੀ ਨੱਕੀ ਭਰ ਦਾ ਵੀ ਕਿਸੇ ਚਿੱਟੇ ਦਾ ਕੋਈ ਤਸਕਰੀ ਕੀਤੀ ਜਾਂ ਵੇਚਿਆ, ਕੋਈ ਲੈਣਾ ਦੇਣਾ ਵੀ ਹੈ, ਫਿਰ ਪਰਮਾਤਮਾ ਉਹਦਾ ਕੱਖ ਨਾ ਰਹਿਣ ਦੇ।
ਤਥਾਸਤੂ।
Bikram Majithia ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਵੇਲੇ ਦਾ ਵੱਡਾ ਅਪਡੇਟ।
ਬਾਬਾ ਜੀ ਕਰੋ ਕਿਰਪਾ, ਕੋਈ ਵੀ ਕੰਮ ਨਹੀਂ ਬਣਦਾ, ਕੁਰਸੀ ਵੀ ਹੱਥੋਂ ਗਈ, ਇਹੋ ਜਿਹਾ ਕੁਛ ਕਰੋ ਕਿ ਸਰਕਾਰ ਬਣ ਜੇ। ਹਾਂਜੀ ਬੱਚਾ, ਦੀਵੇ ਲਾਣੇ ਹੋ? ਹਾਂਜੀ ਬਾਬਾ ਜੀ, ਦੀਵਾਲੀ ਤੇ ਲਾਣੇ ਆ। ਉਹ ਤੇਰਾ ਕੁਛ ਨਹੀਂ ਹੋ ਸਕਦਾ ਭਰਾਵਾ, ਜਿੱਦਾਂ ਦੀਆਂ ਤੇਰੀਆਂ ਗੱਲਾਂ ਨੇ, ਤੇਰੀ ਸਰਕਾਰ ਨਹੀਂ, ਤੇਰੀ ਕਾਮੇਡੀ ਫਿਲਮ ਹੀ ਬਣ ਸਕਦੀ ਆ। ਬਾਬਾ ਜੀ ਕੋਈ ਤਾਂ ਉਪਾਅ ਦੱਸੋ ਜਿਹਦੇ ਨਾਲ ਮੈਂ ਚੱਲਣ ਲੱਗ ਜਾ Bhagwant Mann ਵਾਂਗੂ। ਦੇਖ ਸੁੱਖੇ, ਮੂੰਹ ਤੇ ਜਵਾਬ ਆ ਮੇਰਾ, ਮਤਲਬ ਸਿੱਧਾ ਜਿਹਾ ਹਿਸਾਬ ਆ, ਜੇ ਆਪਾਂ ਕੰਧ 'ਚ ਮੁੱਕੀ ਮਾਰਾਂਗੇ ਤਾਂ ਮੁੱਕੀ ਦੀ ਧੁੱਕੀ ਨਿਕਲੂਗੀ। ਤੇ ਰਹੀ ਗੱਲ ਚੱਲਣ ਦੀ, ਜੇ ਮੇਰੇ ਕੋਲ ਕੋਈ ਉਪਾਅ ਹੁੰਦਾ ਤਾਂ ਮੈਂ ਆਪ ਨਾ ਚੱਲਣ ਲੱਗ ਜਾਂਦਾ। ਮਤਲਬ ਬਾਬਾ ਜੀ ਤੁਸੀਂ ਵੀ ਗੱਲਾਂ ਦਾ ਕੜਾਹ ਹੀ ਬਣਾਉਂਦੇ ਹੋ। ਤੁਹਾਡੀ ਆਹ ਗੱਲ ਸੁਣ ਕੇ ਮੇਰੇ ਦੋਸਤ ਭੋਲੇ ਡਰਾਈਵਰ ਦੀ ਗੱਲ ਯਾਦ ਆ ਗਈ। ਉਹ ਵੀ ਇੱਕ ਵਾਰੀ ਕਿਸੇ ਬਾਬੇ ਕੋਲ ਚਲਾ ਗਿਆ। ਬਾਬਾ ਨੂੰ ਪਹਿਲੀ ਗੱਲ ਪੁੱਛਦਾ, ਤੇਰਾ ਐਕਸੀਡੈਂਟ ਹੋਣੋਂ ਬਚਿਆ ਨਾ? ਭੋਲਾ ਕਹਿੰਦਾ ਹਾਂਜੀ। ਕਰ ਲੋ ਘਿਓ ਨੂੰ ਭਾਂਡਾ, ਜੇ ਬੰਦਾ ਹੁਣ ਡਰਾਈਵਰੀ ਕਰੂ, ਐਕਸੀਡੈਂਟ ਨਾ ਹੋਊ ਤਾਂ ਹੋਰ ਕੀ ਹੋਊ। ਕਈ ਵਾਰ ਬਾਬਾ ਜੀ ਮੈਂ ਬੈਠਾ ਸੋਚਦਾ ਵੀ ਸੁੱਖਿਆ ਸਰਕਾਰ ਦੀ ਮਾਰ ਧਾਰ ਬਾਬੇ ਬਣ ਜਾਂਦੇ ਆ, ਕਿਉਂਕਿ ਬਾਬੇ ਬਣ ਜਾਏ ਜੇ ਨਜ਼ਾਰੇ ਲੈਣੇ।
ਸੂਰਤ ਦੀ ਦੀਆਂ ਹੀਰ ਦੀ।
ਕੀ ਗੱਲ ਅਮਲੀਆ, ਲੇਟ ਹੋ ਗਿਆ?
ਮੈਂ ਤਾਂ ਨਹੀਂ ਲੇਟ ਹੋਇਆ, ਤੂੰ ਹੀ ਛੇਤੀ ਪਹੁੰਚ ਜਾਂਦਾ।
ਬਰਾਦਰੀ ਦੇ ਦੁੱਖ ਸੁੱਖ 'ਚ ਤਾਂ ਜਾ ਕੇ ਖੜਨਾ ਹੀ ਪੈਂਦਾ ਹੈ।
ਚਾਚਾ, ਦੁੱਖ ਸੁੱਖ ਤੋਂ ਯਾਦ ਆਇਆ, ਫਿਰ ਕੀ ਕਹਿੰਦੇ ਆ ਤੇਰੇ ਚੀਕੂ ਸੀਤਾਫਲ? ਸੁੱਖੇ ਭਤੀਜ, ਇਹੋ ਜੀ ਟਿੱਚਰ ਨਾ ਕਰ, ਜੇ ਮੈਂ ਟਿੱਚਰ ਕਰਤੀ ਫੇਰ ਤੂੰ ਮਿੱਠਾ ਮਿੱਠਾ ਜਿਹਾ ਮੰਨੇਗਾ। ਸੱਚ, ਮਿੱਠੇ ਤੋਂ ਯਾਦ ਆਇਆ, Bikram Majithia ਨੂੰ ਕਦੋਂ ਛੱਡਣਾ ਆ ਭੰਤੇ ਦੀ ਸਰਕਾਰ ਨੇ? ਚਾਚਾ, ਕੀ ਦੱਸਾਂ ਯਾਰ, ਪਿਆਰ ਨਾਲ ਬਹੁਤ ਸਮਝਾ ਲਏ, ਬਾਹਲੀਆਂ ਪਟੀਸ਼ਨਾਂ ਪਾ ਲੀਆਂ, ਬਾਹਲੇ ਵਕੀਲ ਕਰ ਲਏ, ਉੱਤੋਂ ਪਤੰਦਰ ਕਹਿੰਦੇ ਆ ਨਾਭਾ ਜੇਲ੍ਹ ਚੋਂ ਡਿਬਰੂਗੜ੍ਹ ਜੇਲ੍ਹ 'ਚ ਸ਼ਿਫਟ ਕਰਨਾ। ਇਹ ਮੈਨੂੰ ਲੱਗਦਾ ਮੈਨੂੰ ਲਾਈਟਲੀ ਲੈ ਗਏ, ਲੱਗਦਾ ਇਹਨਾਂ ਨੂੰ ਟੀਜ਼ਰ ਦਿਖਾਣਾ ਪੈਣਾ।
A few moments later.
ਜਨਾਬ, 3 ਸਾਲ ਲੰਘ ਗਿਆ, ਮੈਨੂੰ ਲੱਗਦਾ 40 ਆ ਸਕੀਮ 1000 ਰੁਪਏ ਵਾਲੀ ਸਟਾਰਟ ਕਰਨੀ ਪੈਣੀ ਆ। ਬੁੜੀਆਂ ਨੇ ਬੜਾ ਖੂਨ ਪੀਤਾ ਪਤੰਦਰਾਂ ਦੀਆਂ, ਠਾਹ ਮੈਸੇਜ ਕਰੀ ਜਾਂਦੀ ਆ। ਮੇਰੇ ਘਰ ਦੀ ਵੀ ਮੈਨੂੰ ਕੈਲਕੂਲੇਟਰ ਕਰ ਕਰ ਦੱਸੀ ਜਾਂਦੀ ਆ ਵੀ 1000 ਰੁਪਇਆ 3 ਸਾਲਾਂ ਦਾ ਇੰਨਾ ਹੋ ਗਿਆ। ਉੱਤੋਂ ਮੈਂ ਖਾਧੀ ਪੀਤੀ ਚ ਕਹਿ ਬੈਠਾ ਵੀ 1000 ਦੇ 1100 ਦਊ। ਤੇ ਰਹਿੰਦਾ ਖੁੰਦਾ ਪਤੰਦਰ ਆ ਸੁੱਖਾ ਤੇ ਚੰਨੀ ਤਾਨੇ ਮਾਰੀ ਜਾਂਦੇ ਆ। ਉਹ ਜਾਣਦੇ ਜਾਣਦੇ ਭਾਂਤਿਆ, ਰਿਪੋਰਟ ਮੇਰੇ ਕੋਲ ਸਾਰੀ ਆਂਦੀ ਆ ਪੰਜਾਬ ਦੀ, ਉਹੀ ਬੈਠਾ ਦੇਖੀ ਜਾਂਦਾ ਸੀ ਸਵੇਰ ਦਾ। ਖਬਰਾਂ ਦੇ ਵਿੱਚ Bikram Majithia Bikram Majithia ਹੋਈ ਪਈ ਆ। ਜਦੋਂ ਦਾ ਚੱਕਿਆ ਨਾ ਪੀਲਾ ਪੰਜਾ ਕਿਉਂ ਨਹੀਂ ਚੱਲਿਆ ਹਾਲੇ ਤੱਕ? ਮੈਨੂੰ ਲੱਗਦਾ ਗਰੀਬਾਂ ਦੇ ਘਰ ਢਾਉਣ ਵਾਲਾ ਸੌਫਟਵੇਅਰ ਕੀਤਾ ਹੋਣਾ ਜੇਸੀਬੀ ਨੂੰ ਫਿਰ।
क्या बात है सर, क्या बात है सर, क्या बात, ये बात है।
ਉਹ ਰਹਿਣ ਦਿਆ ਕਰ ਭੰਤਿਆ, ਰਹਿਣ ਦਿਆ ਕਰ, ਚਿੱਟਾ ਕਹਿੰਦੇ ਪੰਜਾਬ 'ਚ ਪਹਿਲਾਂ ਨਾਲੋਂ ਵੱਧ ਗਿਆ। ਉਹ Kejriwal ਜੀ, ਕਿਉਂ ਲਾਈਵ ਬੇਇੱਜ਼ਤੀ ਕਰੀ ਜਾਂਦੇ ਹੋ ਤੁਸੀਂ ਮੇਰੀ? ਤੁਸੀਂ ਆਪਣੀ ਫਿਕਰ ਕਰੋ। ਦਿੱਲੀ ਵਾਲਿਆਂ ਨੇ ਤੁਹਾਡੀ ਤਾਂ ਛੁੱਟੀ ਕੀਤੀ ਆ, ਕਿਤੇ 2027 ਚ ਮੇਰੀ ਛੁੱਟੀ ਨਾ ਕਰਾ ਦਿਓ ਤੁਸੀਂ। ਨਾਲੇ ਹੁਣ ਨੈਰੋ ਪੈਂਟਾਂ ਪਾਣੀਆਂ ਸ਼ੁਰੂ ਕਰ ਦਿਓ ਤੁਸੀਂ। ਸੁਣਿਆ ਤਾਂ ਹੋਣਾ ਕਹਿੰਦੇ ਚੰਨੀ ਤੁਹਾਡੀ ਨਿੱਕਰ 'ਚ ਚੂਹੇ ਛੱਡਣ ਨੂੰ ਫਿਰਦਾ। ਉਹ ਯਾਰ ਭਾਂਤਿਆ, ਫਿਰ ਮੈਂ ਕੀ ਕਰਾਂ, ਮੇਰੇ ਕੋਲ ਤਾਂ ਸਾਰੀਆਂ 40 ਬੈਲ ਬੋਟਮ ਨੇ।
ਜਨਾਬ, ਫਿਰ ਤਾਂ ਮੇਰੇ ਵੀ ਹੱਥ ਖੜ੍ਹੇ ਆ, ਬਾਕੀ ਜੋ ਕਰਨਾ ਹੁਣ ਫਿਰ ਚੂਹੇ ਨੇ ਹੀ ਕਰਨਾ।
ਹੁਣ Bhagwant Mann ਦੀ ਸ਼ਕਲ ਦੇਖੀਏ, ਲੱਗਦਾ ਮੁੱਖ ਮੰਤਰੀ।
पहले अपनी शक्ल देख।
ਜਿੱਦਣ ਇਹਦਾ ਹੱਥ ਪੈ ਗਿਆ ਨਾ ਤੈਨੂੰ, ਉਹ ਚੀਕਾਂ ਕਢਾਉਂ ਤੇਰੀਆਂ, ਉਹ ਚੀਕਾਂ ਕਢਾਉਂ, ਯਾਦ ਰੱਖਣਗੇ।
A few moments later.
ਓ ਅੱਕਿਆ ਪਿਆ ਮੈਂ ਟਾਈਮ ਪਾਤਾ ਜ਼ਰਾ। ਜਗ੍ਹਾ ਤੇਰੀ, ਟਾਈਮ ਤੇਰਾ, ਡਾਂਗ ਮੇਰੀ, ਵਹਿਮ ਤੇਰਾ। ਉਹ ਰਹੀ ਖੜਾ ਬਾਸੀ ਉੱਥੇ ਜੱਟ ਕੱਦੂ।
मेरा मुंह से निकल गई, मेरी जबान टूट गई यार।
एक कुर्सी 7 मिनट में बुनती है और 17 लोग हैं आप। एक कुर्सी 7 मिनट में बुनती है।
ਗੱਲ ਸੁਣ ਓਏ ਚੌਲ, ਇੱਕ ਕੁਰਸੀ ਨੂੰ ਚਾਹੇ 7 ਮਿੰਟ ਲੱਗਣ ਚਾਹੇ ਲੱਗਣ 70, ਮੈਂ ਭਈਆਂ ਨਾਲ ਗੱਲ ਨਹੀਂ ਕਰਦਾ। ਆਪਦੇ ਮਾਈ ਬਾਪ ਨੂੰ ਭੇਜ, ਮਤਲਬ ਕਿ Bhagwant Mann ਨੂੰ। ਮੈਂ ਜ਼ਰੂਰੀ ਗੱਲ ਕਰਨੀ ਆ ਉਹਦੇ ਨਾਲ। अरे मजीठिया जी, काहे गुस्सा करते हो और क्यों बच्चों जैसी बातें करते हो? सारा पंजाब जानता है असली माई बाप कौन है।
अरे बाप रे, ये तो धोती खोल रहा है।
ਮੈਨੂੰ ਲੱਗਦਾ ਪੰਜਾਬੀ ਤੈਨੂੰ ਸਮਝ ਨਹੀਂ ਆਉਂਦੀ ਆ ਬਾਸਮਤੀ ਚੌਲ ਨੂੰ। ਲੱਗਦਾ ਤੈਨੂੰ ਦੂਜੇ ਤਰੀਕੇ ਨਾਲ ਸਮਝਾਉਣਾ ਪਊ। ਜਾ ਛੇਤੀ ਭੇਜ ਭੰਤੇ ਨੂੰ।
A few moments later.
ਨਾ ਕੀ ਬਿਮਾਰੀ ਆ ਮਜੀਠੀਆ, ਤੈਨੂੰ ਅਕਲ ਨਹੀਂ ਹੈਗੀ? ਸਾਹਿਬ ਨਾਲ ਕਿੱਦਾਂ ਗੱਲ ਕਰੀਦੀ ਹੁੰਦੀ ਆ? ਭੰਤਿਆ ਸਾਹਿਬ ਹੋਊ ਤੇਰਾ, ਸਾਡੇ ਤਾਂ ਇੱਥੇ ਇਹੋ ਜਿਹੇ ਝੋਨਾ ਲਾਉਣ ਆਉਂਦੇ ਆ ਹਰ ਸਾਲ ਤੇ ਤੂੰ ਇਹਨੂੰ ਸਾਰਾ ਪੰਜਾਬ ਸੰਭਾਈ ਬੈਠਾ।
तू समझा? हाँ। नहीं, तू समझा नहीं।
ਮਜੀਠੀਆ ਜੀ, ਜ਼ਿਆਦਾ ਸੱਚ ਨਾ ਬੋਲੋ, ਮੈਂ NSA ਲਾ ਦੇਣੀ ਆ, ਫਿਰ ਉੱਥੇ ਬੈਠ ਕੇ ਕਰੀ ਜਾਈਓ ਚੀਂ ਚੀਂ। ਜਿਹਦੇ ਕਰਕੇ ਬੁਲਾਇਆ ਉਹ ਕੰਮ ਦੱਸੋ ਮੈਨੂੰ। ਫੇਰ ਠੀਕ ਆ ਮਾਨ ਸਾਹਿਬ, ਮੈਂ ਕਹਿਣਾ ਸੀ ਵੀ ਇੱਥੇ ਮੱਛਰ ਬਹੁਤ ਨੇ ਤੇ ਇੱਥੇ ਇੱਕ AC ਤੇ ਆਲ ਆਊਟ ਦੀ ਕਿੱਟ ਭੇਜ ਦਿਓ, ਨਾਲੇ ਆ ਨੈਟਫਲਿਕਸ ਦਾ ID password ਦੇਵਾਂ ਤੈਨੂੰ ਪਾਸਵਰਡ ਨੈਟਫਲਿਕਸ ਦਾ। ਨਾ ਭੂਆ ਘਰੇ ਆਇਆ, ਜੇਲ੍ਹ ਆਇਆ ਤੂੰ ਜੇਲ੍ਹ। ਕਿਆ ਗੱਲ ਕਰਤੀ ਯਾਰ ਸੁੱਖੇ, ਚੱਕਿਆ ਭੰਤੇ ਨੇ ਮਜੀਠੀਆ ਤੇ ਆ ਤੂੰ ਮੇਰਾ ਤੇ ਆਪਣਾ ਕੀ ਹਾਲ ਬਣਾਇਆ ਭਖਮਾ ਚੋਲਾ ਪਾ ਕੇ, ਗੱਲ ਕੀ ਆ?
ਆਪਾਂ ਪੂਰੀ ਐਸ਼ ਕਰਾਂਗੇ।
ਜੇ ਚੁਸਤ ਚਲਾਕ ਨਿਕਲੇ ਤੇ ਇੱਥੇ ਦੋਨੇ ਮਰਾਂਗੇ।
ਤੂੰ ਬੱਚਾ ਜੇ ਨਵਾਂ ਆ, ਤੂੰ ਮੇਰੀਆਂ ਕਰਨੀਆਂ ਬਾਰੇ ਜਾਣਦਾ ਨਹੀਂ। ਉਹ ਮੈਂ ਤਾਂ ਭੇਡਾਂ ਚੋਂ ਊਠ ਪਛਾਣ ਲੈਣਾ।
ਜੈ ਹੋ ਭਗਤੋ, ਜੈ ਹੋ। ਆ ਗਏ ਬਾਬੇ ਕਰਨੀ ਵਾਲੇ, ਕਰ ਲੋ ਸੇਵਾ ਹੋ ਕੇ ਦੁਆਲੇ। ਕਰੋਗੇ ਸੇਵਾ, ਬੱਚਾ ਮਿਲੂਗਾ ਮੇਵਾ।
ਨਹੀਂ, ਝੂਠ ਬੋਲ ਰਹਾ ਹੈ।
ਭਗਤੋ, ਤੁਹਾਡਾ ਭਲਾ ਕਰਨ ਵਾਸਤੇ ਹੁਣ ਬਾਬੇ ਆਪਣੀਆਂ ਸ਼ਕਤੀਆਂ ਦੇ ਨਾਲ ਤੁਹਾਡੇ ਪਿੰਡ ਤੇ ਕੋਈ ਸੰਕਟ ਨਹੀਂ ਆਉਣ ਦੇਣਗੇ ਬੱਚਾ।
ਬਾਬਾ ਜੀ, ਸਾਡਾ ਪਿੰਡ ਸਾਰਾ ਖੁਸ਼ਹਾਲ ਹੈ ਜੀ, ਕੋਈ ਸੰਕਟ ਨਹੀਂ ਹੈਗਾ ਜੀ। ਹੈਗਾ ਜੀ।
ਮੈਂ ਆਉਣ ਵਾਲੇ ਸੰਕਟ ਦੀ ਗੱਲ ਕੀਤੀ ਆ।
ਉਹ ਤੈਨੂੰ ਕਿਹੜੇ ਪਾਸੋਂ ਇਹ ਬੱਚਾ ਲੱਗਣ ਡਿਆ? ਸਾਡੇ ਨਾਲੋਂ ਵੱਡੀ ਦਾੜੀ ਆ ਉਹਦੇ ਮੂੰਹ ਤੇ।
ਬਾਬਾ, ਕੀ ਕਹਿ ਰਿਹਾ ਤੇਰੇ ਚੇਲਾ?
ਕੁਛ ਨਹੀਂ ਜੀ, ਮੈਂ ਤਾਂ ਕਹਿ ਰਿਹਾ ਸੀ ਪਿੰਡ ਦੇ ਲੋਕ ਹੀ ਬੜੇ ਸਿਆਣੇ ਆ ਜੀ, ਇਹਦੇ ਕਿਹੜਾ ਕੋਈ ਸੰਕਟ ਹੋ ਸਕਦਾ?
ਹਾਂ ਸੱਚ, ਸੰਕਟ ਦੂਰ ਕਰ ਸਕਦੇ ਹੋ?
ਬਾਬੇ ਸਭ ਸੰਕਟ ਦੂਰ ਕਰਨਗੇ, ਤੁਸੀਂ ਬਸ ਸੰਕਟ ਦੱਸੋ ਬੱਚਾ।
ਉਹ ਬਾਬਾ, ਪਿਛਲੇ 40 ਸਾਲਾਂ
70 ਸਾਲਾਂ ਤੋਂ ਜਿਹੜੀ ਵੀ ਸਰਕਾਰ ਆਂਦੀ ਆ, ਕਰਜ਼ਾ ਚੁੱਕ ਚੁੱਕ ਆ ਸੋਨੇ ਦੀ ਚਿੜੀ ਜਿਹੜਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਹੁੰਦਾ ਸੀ, ਅੱਜ ਉਹ ਸਿਰਫ ਲੁੱਟਾਂ ਖੋਹਾਂ ਚਿੱਟੇ ਨਾਲ ਮਰ ਰਹੇ ਨੌਜਵਾਨ ਪੀੜ੍ਹੀ।
ਸਮਝ ਗਏ ਬਾਬੇ।
ਗੋਲੀਆਂ ਨਾਲ ਤਾਂ ਐਵੇਂ ਭੁੰਨੇ ਜਾਂਦੇ ਆ ਜਿਵੇਂ ਲੁਕਣ ਮੀਚੀ ਖੇਡਦਾ ਠੱਪਾ।
ਸਮਝੋ ਹੋ ਗਈ ਕਿਰਪਾ, ਅੱਜ ਤੋਂ ਬਾਅਦ
ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਵੀ ਜਿਹੜੀ ਸਰਕਾਰ ਸੱਤਾ 'ਚ ਆਂਦੀ ਆ, ਜਿੰਨਾ ਕਰਜ਼ਾ ਲਊ ਉਹ ਪੂਰੇ 5 ਸਾਲ ਹੋਣ ਤੇ ਉਹਦੀ ਭਰਪਾਈ ਕਰੇ, ਨਹੀਂ ਤਾਂ ਸਰਕਾਰ ਦੇ ਸਿਆਸੀ ਬੰਦੇ ਜਿਹੜੇ ਉਸ ਸਮੇਂ ਪਾਰਟੀ 'ਚ ਹੋਣਗੇ, ਉਹਨਾਂ ਦੀ ਜਾਇਦਾਦ ਵੇਚ ਕੇ ਕਰਜ਼ਾ ਲਾਇਆ ਜਾਵੇ।
क्या बात है सर, क्या बात है सर, क्या बात, ये बात है।
ਵੈਸੇ ਦੋਸਤੋ, ਗੱਲ ਸੁਣਨ ਚ ਆਈ ਸੀ, ਕਹਿੰਦੇ ਵੀ ਪਿਛਲੇ ਸਾਲ ਨਾਲੋਂ ਆਹ ਸਾਲ ਦੇ ਵਿੱਚ ਇੰਨੇ ਪਰਸੈਂਟ GST 'ਚ ਵਾਧਾ ਹੋਇਆ, ਪਤੰਦਰਾਂ ਨੇ ਫਿਰ ਕਾਸ ਤੋਂ 8500 ਕਰੋੜ ਦਾ ਹੋਰ ਕਰਜ਼ਾ ਚੱਕ।
ਜਿਹੜਾ 40 ਸਾਲਾਂ ਤੋਂ ਨਹੀਂ, ਉਹਨੂੰ ਅਸੀਂ ਕਿੱਦਾਂ ਭਜਾਂਗੇ? ਓਏ ਮੇਰੀ ਮੰਨ, ਅਸੀਂ ਭੱਜ ਚੱਲੀਏ।
ਭੱਜੋ ਵੀਰੋ ਵੇ।
ਤੇ ਵਿਚਾਲੇ ਖਬਰ ਇਹ ਵੀ ਆ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਪਾ ਦਿੱਤੀ ਗਈ ਹੈ।
ਅੱਜ ਨੀ ਬਚਾ ਵੇਲਾ ਆਇਆ ਯਾਰ ਪਾਰ ਦਾ।